ਹੈਲੋ ਦੋਸਤੋ, ਉਮੀਦ ਹੈ ਤੁਸੀਂ ਵਾਟਰ ਪਾਰਕ ਦੇ ਵਿੱਚ ਬਹੁਤ ਜ਼ਿਆਦਾ ਇੰਜੋਏ ਕੀਤਾ ਹੋਣਾ। PunJoy water park ਸਭ ਤੋਂ ਵੱਡਾ ਪਾਰਕ ਆ, ਬਹੁਤ ਘੈਂਟ ਸਲਾਈਡਸ ਨੇ, ਵੱਡੀਆਂ ਤੋਂ ਵੱਡੀਆਂ, ਜ਼ਬਰਦਸਤ ਮਜ਼ੇ ਆ ਗਏ। ਤੇ ਹੁਣ ਆਪਾਂ ਆ ਗਏ ਆ PunFun, ਜੋ ਕਿ PunJoy ਦੇ ਅੰਦਰ ਹੀ ਇੱਕ ਗੇਮਸ ਜ਼ੋਨ ਬਣਿਆ ਹੋਇਆ। ਤੇ ਹੁਣ ਆਪਾਂ ਇਹ ਘੁੰਮਦੇ ਹਾਂ, ਵੇਖਦੇ ਹਾਂ। ਦੇਖੋ ਤੁਸੀਂ, ਦੇਖਣ ਨੂੰ ਹੀ ਬੜੀ ਜ਼ਬਰਦਸਤ ਚੀਜ਼ ਲੱਗ ਰਹੀ ਹੈ, ਐਜ਼ ਲਾਈਕ ਵਾਟਰ ਪਾਰਕ, ਜ਼ਬਰਦਸਤ ਹੈ। ਮੈਂ ਕਹਿਣਾ ਵੀ ਜਿਹਨੇ ਵੀ ਇਹ ਚੀਜ਼ ਬਣਾਈ ਹੈ ਨਾ, PunFun PunJoy, number 1 ਚੀਜ਼ ਬਣਾਤੀ ਨਾਰਥ ਇੰਡੀਆ ਦੇ ਵਿੱਚ। ਸਭ ਤੋਂ ਵੱਡਾ ਵਾਟਰ ਪਾਰਕ ਬਣਾਤਾ, ਸਭ ਤੋਂ ਘੈਂਟ ਇਹਨਾਂ ਨੇ ਗੇਮਿੰਗ ਜ਼ੋਨ ਬਣਾਤਾ। ਆ ਜਾਓ ਫਿਰ ਦਿਖਾਈਏ।
ਪੈਸੇ ਕੱਢੋ। ਉਹ ਕਿੱਥੇ ਪਹੁੰਚ ਗਈ ਕਿ ਸੂਈ?
ਕਿੰਨੀ ਗਈ?
554 ਤੇ।
ਆਪਾਂ ਬਹਿ ਕੇ ਤਾਂ ਵੇਖੀਏ ਇਹਨਾਂ ਤੇ।
ਨਹੀਂ ਆਏ ਤੇ ਬਹਿ ਸਕਦੇ।
ਕਿਉਂ? ਓਏ ਆ। ਓਏ ਉੱਧਰ ਜਾ ਕੇ ਆਈਏ। ਹਾਂਜੀ ਗਾਇਜ਼, ਆਇਓ, ਆ ਰਹੇ ਆ ਫਿਰ ਨਜ਼ਾਰੇ PunFun ਦੇਖਣ ਦੇ। ਦੇਖਿਆ ਫਿਰ ਜ਼ਬਰਦਸਤ ਗੇਮਸ, ਕਿਆ ਬਾਤਾਂ ਨੇ ਬਈ, ਹਰ ਇੱਕ ਚੀਜ਼ ਹੀ ਬਣਾਤੀ ਕਹਿੰਦੇ, ਮਜ਼ਾ ਜਮਾ, ਵਿੱਚ ਹੀ ਬਾਰ, ਵਿੱਚ ਹੀ ਰੈਸਟੋਰੈਂਟ, ਜ਼ਬਰਦਸਤ ਕੰਮ। ਬਹੁਤ ਹੀ ਜ਼ਿਆਦਾ ਵਧੀਆ ਬਣਾਇਆ ਹੋਇਆ ਇਹਨਾਂ ਨੇ PunFun ਵੀ, ਮਜ਼ੇ ਜਮਾਂ। ਆ ਦੇਖੋ, ਇੱਕ ਨਾ ਬੱਚਾ ਤੇ ਉਹਦੇ ਪਾਪਾ ਗੇਮ ਖੇਡ ਰਹੇ ਨੇ, ਉਹ ਤੁਹਾਨੂੰ ਵਿਖਾਉਣੇ ਆ ਆਪਾਂ ਗੇਮ ਚੱਲ ਕੇ। ਇਹ ਡਿੱਕਰੀਆਂ ਹੀ ਆ, ਪਤਾ ਨਹੀਂ ਕਿ ਇੱਕ ਦੂਜੇ ਵੱਲ ਮਾਰੀ ਜਾਂਦੇ ਆ, ਦੇਖਦੇ ਆ ਆਪਾਂ ਜਾ ਕੇ। ਆ ਲਓ ਵੀ ਇੱਧਰ ਜਿਹੜੇ ਉਹ ਬਾਲ ਜਿਹੀ ਨਾਲ ਬੋਤਲਾਂ ਜਿਹੀਆਂ ਗਿਰਾਉਂਦੇ ਹੁੰਦੇ, ਉਹ ਵੀ 8 ਬਾਲ ਪੂਲ, ਨਹੀਂ 8 ਬਾਲ ਪੂਲ ਨਹੀਂ ਇਹ ਹੈਗੀ, ਇਹ ਹੋਰ ਹੁੰਦੀ ਆ। ਆਹ ਦੇਖੋ, ਇਹ ਹਾਕੀ ਖੇਡ ਰਹੇ ਨੇ, ਦੇਖੋ ਨਵੇਂ ਸਟਾਈਲ ਦੀ, ਕਿਆ ਬਾਤਾਂ ਨੇ, ਜ਼ਬਰਦਸਤ ਚੀਜ਼ਾਂ ਨੇ, ਬਿਲਕੁਲ ਜ਼ਬਰਦਸਤ। ਆਹ ਦੇਖੋ, ਇਹ ਗੇਮ ਵੀ ਹੈਗੀ ਹੈ, ਆਪਾਂ ਇਹ ਵੀ ਖੇਡੀ ਸੀ ਪਰ ਵੀਡੀਓ ਨਹੀਂ ਬਣਾਈ ਹਜੇ।
ਕਿੱਟ ਚੱਕ ਲਈ। ਨੰਗੀਆਂ ਤਾਰਾਂ ਨੂੰ ਹੱਥ ਪਾਉਣਾ ਮੇਰੇ ਜਾਨ ਨੂੰ ਪਿਆ ਨਹੀਂ ਲੱਗਣੇ।
ਵੀਰੇ ਕਰੇ ਪੇਮੈਂਟ ਕੀਤੀ ਹੋਈ
100 ਦੀ।
ਫੜਾਈ ਸੀ ਉੱਤੇ, ਉਹ ਰੱਖ, ਉਹਨੂੰ ਵਾਪਸ ਫੜਾਈ ਸੀਗੀ, ਉਹ ਰੱਖ ਕੇ ਭੁੱਲ ਗਈ ਹੋਣੀ। ਕੋਈ ਨਾ।
Fifth sun and earth.
Fifth sun and earth 43।
ਲੋ ਵੀ ਹੁਣ ਅਸੀਂ ਇਹ ਫਾਹੇ ਲਾਉਣ ਲੱਗੇ ਆਂ। ਆਹਾ, ਲੋ ਜੀ, ਪਹੁੰਚ ਗਏ ਸਕੂਲ ਵਾਪਸ। ਬਹੁਤ ਘੈਂਟ ਰਿਹਾ ਟ੍ਰਿਪ। ਲੋ ਵੀ ਫਰੈਂਡਸ, ਪੇਰੈਂਟਸ ਬੱਚਿਆਂ ਨੂੰ ਲੈਣ ਆ ਗਏ ਨੇ, ਕੁਛ ਆਉਣ ਵਾਲੇ ਨੇ। ਸ਼ਾਮਾਂ ਪੈ ਗਈਆਂ ਨੇ, ਵਾਪਸ ਸਕੂਲ ਚ ਆ ਚੁੱਕੇ ਆ। ਬਹੁਤ ਜ਼ਿਆਦਾ ਇੰਜੋਏ ਕੀਤਾ, ਟੂ ਮੱਚ। PunFun ਜ਼ਰੂਰ ਵਿਜ਼ਿਟ ਕਰੋ, ਬਹੁਤ ਜ਼ਿਆਦਾ ਵਧੀਆ ਚੀਜ਼ ਬਣੀ ਹੋਈ ਹੈ, ਖੁੱਲੀ ਜਗ੍ਹਾ 'ਚ, ਇੰਟਰਸਟਿੰਗ।